ਆਵਾਰਾ ਕੁੱਤਿਆਂ ਦਾ ਆਤੰਕ ਜਾਰੀ ਹੈ। ਸ਼ਹਿਰ ਦੇ ਆਬਾਦੀ ਇਲਾਕੇ ਦੇ ਵਿੱਚ ਇੱਕ ਸੱਠ ਸਾਲਾਂ ਔਰਤ ਨੂੰ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚ ਦਿੱਤਾ। ਸੋ ਜੇ ਲੋਕਾਂ ਨੇ ਔਰਤ ਨੂੰ ਨਾ ਬਚਾਇਆ ਹੁੰਦਾ ਤਾਂ ਕੁੱਤਿਆਂ ਦੇ ਝੁੰਡ ਨੇ ਉਸ ਨੂੰ ਮਾਰ ਦੇਣਾ ਸੀ। ਸੋ ਕੁੱਤਿਆਂ ਨੇ ਬਜ਼ੁਰਗ ਔਰਤ ਨੂੰ ਪੰਦਰਾਂ ਥਾਵਾਂ ਤੋਂ ਕੱਟਿਆ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਬਜ਼ੁਰਗ ਘਰਾਂ ਦੇ ਵਿੱਚ ਸਫਾਈ ਦਾ ਕੰਮ ਕਰਦੇ ਨੇ। ਜੰਗਲੀ ਹਾਲ ਜ਼ਖਮੀ ਹਾਲਤ ਦੇ ਵਿੱਚ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੋ ਖੰਨਾ ਦੇ ਵਿੱਚ ਆਵਾਰਾ ਕੁੱਤਿਆਂ ਦਾ ਆਤੰਕ ਜਾਰੀ ਹੈ, ਜਿੱਥੇ ਕਿ ਸੱਠ ਸਾਲਾ ਔਰਤ ਨੂੰ ਜ਼ਖਮੀ ਕਰ ਦਿੱਤਾ, ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚਿਆ। ਸੋ ਆਵਾਰਾ ਕੁੱਤਿਆਂ ਨੇ ਬਜ਼ੁਰਗ ਨੂੰ ਬੁਰੇ ਤਰੀਕੇ ਦੇ ਨਾਲ ਨੋਚਿਆ, ਜਿੱਥੇ ਕਿ ਆਸ-ਪਾਸ ਦੇ ਲੋਕਾਂ ਨੇ ਵੱਲੋਂ ਉਹਨਾਂ ਨੂੰ ਛੁਡਾਇਆ ਗਿਆ। ਸੋ ਔਰਤ ਨੂੰ ਪੰਦਰਾਂ ਥਾਵਾਂ ਤੋਂ ਕੱਟਿਆ ਇਹਨਾਂ ਕੁੱਤਿਆਂ ਨੇ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੋ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਕੁੱਤਿਆਂ ਦਾ ਆਤੰਕ ਵੇਖਣ ਨੂੰ ਮਿਲ ਰਿਹਾ ਹੈ ਖੰਨਾ ਦੇ ਵਿੱਚ ਵੀ, ਜਿੱਥੇ ਕਿ ਰਾਹ ਜਾਂਦੇ ਵਿਅਕਤੀ ਨੂੰ ਕੁੱਤਿਆਂ ਨੇ ਨੋਚਿਆ। ਸੋ ਇਹ ਇਸ ਬਜ਼ੁਰਗ ਔਰਤ ਨੂੰ ਕੁੱਤਿਆਂ ਨੇ ਆਪਣਾ ਸ਼ਿਕਾਰ ਬਣਾਇਆ ਤੇ ਪੰਦਰਾਂ ਥਾਵਾਂ ਤੋਂ ਇਸ ਬਜ਼ੁਰਗ ਔਰਤ ਨੂੰ ਕੱਟਿਆ। ਸੱਠ ਸਾਲ ਦੀ ਇਹ ਔਰਤ ਸੀ ਜਿਹੜੀ ਕਿ ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦੀ ਹੈ। ਸੋ ਜਾ ਰਹੀ ਸੀ ਰਸਤੇ ਵਿੱਚ, ਜਿੱਥੇ ਕਿ ਕੁੱਤਿਆਂ ਦੇ ਝੁੰਡ ਨੇ ਇਸ ਤੇ ਝਪੱਟਾ ਮਾਰਿਆ, ਬੁਰੀ ਤਰ੍ਹਾਂ ਨੋਚਿਆ ਇਸ ਔਰਤ ਨੂੰ। ਸੋ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਸੋ ਖੰਨਾ ਦੇ ਵਿੱਚ ਆਵਾਰਾ ਕੁੱਤਿਆਂ ਦਾ ਆਤੰਕ ਜਾਰੀ। ਖੰਨਾ ਦੇ ਵਿੱਚ ਆਵਾਰਾ ਕੁੱਤਿਆਂ ਦੇ ਝੁੰਡ ਨੇ ਇੱਕ ਔਰਤ ਨੂੰ ਸ਼ਿਕਾਰ ਬਣਾਇਆ। ਸੋ ਸੱਠ ਸਾਲਾਂ ਇਹ ਬਜ਼ੁਰਗ ਔਰਤ ਹੈ, ਜਿੱਥੇ ਕਿ ਕੁੱਤਿਆਂ ਨੇ ਇਸ ਨੂੰ ਨੋਚ ਦਿੱਤਾ, ਪੰਦਰਾਂ ਥਾਵਾਂ ਤੇ ਇਸ ਨੂੰ ਕੱਟਿਆ। ਸੱਠ ਸਾਲ ਦੀ ਇਹ ਔਰਤ ਜਿਸ ਨੂੰ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚ ਦਿੱਤਾ, ਬੁਰੀ ਤਰ੍ਹਾਂ ਜ਼ਖਮੀ ਹੋਈ ਹੈ ਇਹ ਔਰਤ। ਪੰਦਰਾਂ ਜਗ੍ਹਾ ਤੋਂ ਕੱਟਿਆ ਇਸ ਆਵਾਰਾ ਕੁੱਤਿਆਂ ਨੇ ਇਸ ਬਜ਼ੁਰਗ ਔਰਤ ਨੂੰ। ਸੋ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ। ਮੋਹਾਲੀ ਦੇ ਨਇਆ ਗਾਂਵ ਦੇ ਵਿੱਚ ਦੋ ਸਾਲ ਦੀ ਬੱਚੀ ਤੇ ਚੜ੍ਹੀ ਕਾਰ, ਜਿੱਥੇ ਕਿ ਮਾਸੂਮ ਬੱਚੀ ਦੇ ਉੱਪਰੋਂ ਲੰਘੇ ਕਾਰ ਦੇ ਦੋਵੇਂ ਟਾਇਰ, ਬਾਲ-ਬਾਲ ਬਚੀ ਹੈ ਮਾਸੂਮ ਦੀ ਜਾਨ। ਜ਼ਿਆਦਾ ਸੱਟ ਤੋਂ ਵੀ ਰਿਹਾ ਬੱਚੀ ਦਾ ਬਚਾਅ। ਸੋ ਗਲੀ ਦੇ ਵਿੱਚੋਂ ਲੰਘ ਰਹੀ ਸੀ ਬੱਚੀ, ਭੱਜਦੇ ਹੋਏ ਅਚਾਨਕ ਕਾਰ ਦੇ ਅੱਗੇ ਆਈ ਹੈ ਬੱਚੀ। ਸੋ ਮੋਹਾਲੀ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਕਿ ਮਾਸੂਮ ਬੱਚੀ ਦੇ ਉੱਪਰੋਂ ਲੰਘੇ ਕਾਰ ਦੇ ਦੋਵੇਂ ਟਾਇਰ, ਸੋ ਦੋਵੇਂ ਟਾਇਰਾਂ ਦੇ ਹੇਠਾਂ ਆ ਗਈ, ਪਰ ਗਨੀਮਤ ਇਹ ਰਹੀ ਕਿ ਬੱਚੀ ਦੀ ਜਾਨ ਬਚ ਗਈ ਹੈ। ਸੋ ਮਾਸੂਮ ਬੱਚੀ ਦੇ ਉੱਪਰੋਂ ਕਾਰ ਨਿਕਲ ਗਈ। ਮੋਹਾਲੀ ਦੇ ਨਇਆ ਗਾਂਵ ਦੇ ਵਿੱਚ ਦੋ ਸਾਲ ਦੀ ਬੱਚੀ ਤੇ ਚੜ੍ਹੀ ਹੈ ਕਾਰ, ਪਰ ਇਸ ਮਾਸੂਮ ਦੀ ਜਾਨ ਬਾਲ-ਬਾਲ ਬਚ ਗਈ ਹੈ। ਸੋ ਜ਼ਿਆਦਾ ਸੱਟ ਤੋਂ ਫਿਲਹਾਲ ਬੱਚੀ ਨੂੰ ਬਚਾ ਰਿਹਾ ਹੈ। ਸੋ ਗਲੀ ਦੇ ਵਿੱਚੋਂ ਲੰਘ ਰਹੀ ਸੀ ਇਹ ਬੱਚੀ, ਜਦੋਂ ਕਿ ਮੋਹਾਲੀ ਦੇ ਨਇਆ ਗਾਂਵ ਦੇ ਵਿੱਚ ਇਹ ਹਾਦਸਾ ਵਾਪਰਿਆ ਤੇ ਇੱਕ ਗੱਡੀ ਹੈ ਜਿਹੜੀ ਕਿ ਬੱਚੀ ਦੇ ਉੱਪਰੋਂ ਨਿਕਲ ਗਈ। ਦੋ ਗੱਡੀ ਦੇ ਦੋਵੇਂ ਟਾਇਰ ਨੇ ਜਿਹੜੇ ਕਿ ਬੱਚੀ ਦੇ ਉੱਪਰੋਂ ਨਿਕਲ ਗਏ, ਪਰ ਗਨੀਮਤ ਇਹ ਰਹੀ ਕਿ ਬੱਚੀ ਹੈ ਜਿਹੜੀ ਕਿ ਉਸ ਦਾ ਬਚਾਅ ਹੋ ਗਿਆ। ਬੱਚੀ ਫਿਲਹਾਲ ਠੀਕ ਹੈ।
ਇਸੇ ਖਬਰ ਤੇ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਇਹ ਹਾਦਸਾ ਵਾਪਰਿਆ ਹੈ, ਲਾਪਰਵਾਹੀ ਵੀ ਸਾਹਮਣੇ ਆਈ ਹੈ, ਜੋ ਕਿ ਗੱਡੀ ਚਲਾ ਰਿਹਾ ਸੀ, ਦੋਵੇਂ ਟਾਇਰ ਜਿਹੜੇ ਕਿ ਬੱਚੀ ਦੇ ਉੱਪਰੋਂ ਨਿਕਲ ਗਏ, ਪਰ ਗਨੀਮਤ ਇਹ ਰਹੀ ਕਿ ਬੱਚੀ ਦਾ ਬਚਾਅ ਹੋ ਗਿਆ। ਸੋ ਫਿਲਹਾਲ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਅ, ਬਿਲਕੁਲ, ਇਹ ਅ, ਵੱਡੀ ਗੱਲ ਹੈ ਕਿ ਅ, ਇਹ ਗਨੀਮਤ ਰਹੀ ਕਿ ਅ, ਬੱਚੀ ਜ- ਜਿਹੜੀ ਹੈਗੀ ਹੈ ਉਸ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਉਸ ਨੂੰ ਸੱਟਾਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਲੱਗੀਆਂ ਨੇ, ਜਿਸ ਲਈ ਉਸ ਨੂੰ ਉਪਚਾਰ ਅ, ਅ, ਕਰਵਾਇਆ ਗਿਆ ਉਸ ਦਾ। ਅ, ਪਰੰਤੂ ਇੱਕ ਵੱਡੀ ਲਾਪਰਵਾਹੀ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਹੈ ਤੇ ਪੁਲਿਸ ਨੇ ਇਸ ਅ, ਇਸ ਮਾਮਲੇ ਦੇ ਵਿੱਚ ਅ, ਜਿਹੜੀ ਸ਼ਿਕਾਇਤ ਦਰਜ ਕਰਕੇ ਕਾਰਵਾਈ ਜਿਹੜੀ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਜੀ ਬਿਲਕੁਲ, ਪੁਲਿਸ ਹੁਣ ਕਾਰਵਾਈ ਕਰ ਰਹੀ ਹੈ। ਸੋ ਵੱਡੀ ਲਾਪਰਵਾਹੀ ਜਿਹੜੀ ਕਿ ਸਾਹਮਣੇ ਆਈ, ਤਾਂ ਗੱਡੀ ਜੋ ਚਲਾ ਰਿਹਾ ਸੀ ਉਸ ਦੇ ਬਾਰੇ ਕੋਈ ਜਾਣਕਾਰੀ ਮਿਲ ਪਾਈ? ਕੌਣ ਸੀ ਉਹ, ਇਸ ਦੇ ਬਾਰੇ ਕੁਝ ਜਾਣਕਾਰੀ?
ਦੇਖੋ ਦੇਖੋ ਫਿਲਹਾਲ ਪੁਲਿਸ ਇਸ ਬਾਰੇ ਅ, ਜਾਣਕਾਰੀ ਸਾਂਝਾ ਅ, ਪੁਲਿਸ ਵੱਲੋਂ ਕਰਨੀ ਬਾਕੀ ਹੈ। ਹੋ ਸਕਦਾ ਹੈ ਕਿ ਪੁਲਿਸ ਜਲਦ ਹੀ ਅ, ਇਸ ਬਾਰੇ ਜਾਣਕਾਰੀ ਜਿਹੜੀ ਹੈਗੀ ਹੈ ਉਹ ਸਾਂਝੀ ਅ, ਕਰੇ ਕਿ ਕੌਣ ਵਿਅਕਤੀ ਜਿਹੜਾ ਹੈਗਾ ਇਹ ਗੱਡੀ ਚਲਾ ਰਿਹਾ ਸੀ। ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਬੱਚੀ ਅ, ਦੇ ਉੱਤੋਂ ਅ, ਅ, ਗੱਡੀ ਨਿਕਲੀ ਹੈ, ਇੱਕ ਵੱਡੀ ਲਾਪਰਵਾਹੀ ਦੇ ਨਾਲ ਇਹ ਗ- ਅ, ਅ, ਇਹ ਵਿਅਕਤੀ ਜਿਹੜਾ ਹੈਗਾ ਉਹ ਗੱਡੀ ਚਲਾ ਰਿਹਾ ਸੀ। ਅ, ਪਰੰਤੂ ਇੰਨਾ ਜ਼ਰੂਰ ਹੈ ਕਿ ਅ, ਬੱਚੀ ਜਿਹੜੀ ਹੈਗੀ ਹੈ ਉਹ ਕਿਸਮਤ ਦੇ ਨਾਲ ਕਿਤੇ ਨਾ ਕਿਤੇ ਉਸ ਦਾ ਬਚਾਅ ਹੋ ਗਿਆ, ਨਹੀਂ ਤਾਂ ਜਿਸ ਤਰ੍ਹਾਂ ਦੇ ਨਾਲ ਹਾਦਸੇ ਹੁੰਦੇ ਨੇ, ਪਹਿਲਾਂ ਵੀ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਕਈ ਅ, ਵੇਖੀਆਂ ਨੇ ਜਿੱਥੇ ਅ, ਬੱਚਿਆਂ ਨੂੰ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ। ਪਰੰਤੂ ਇਸ ਮਾਮਲੇ ਦੇ ਵਿੱਚ ਇਹ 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 ਵੱਡੀ ਗੱਲ ਰਹੀ ਕਿ ਇਸ ਬੱਚੀ ਨੂੰ ਅ, ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਉਸ ਨੂੰ ਕੁਝ ਸੱਟਾਂ ਜਿਹੜੀਆਂ ਹੈਗੀਆਂ ਮਾਮੂਲੀ ਤੌਰ ਤੇ ਉਹ ਜ਼ਰੂਰ ਆਈਆਂ।
ਜੀ ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।